ਸੀਸ ਕੇ ਬਾਰ ਉਖਾਰਤ ਦੇਵਕੀ, ਰੋਦਨ ਚੋਰਨ ਤੇ ਘਰ ਗੂੰਜੈ। ਜਿਉ ਰੁੱਤ ਅੰਤ ਬਸੰਤ ਸਮੈ, ਨਭ ਕਉ ਜਿਮ ਜਾਤ ਪੁਕਾਰਤ ਕੂੰਜੈ। ਕਬਿਤ। ਚੌਥੋ ਪੁੱਤਰ ਭਇਓ ਸੋ ਭੀ ਕੰਸ ਮਾਰ ਦਇਓ, ਤਿਹ ਸ਼ੋਕ ਬੜਵਾ ਕੀ ਲਾਟ।
ਤੇ ਵਿਸਰਾਮ ਦਾ। ਚੌਥੋ ਪੁੱਤਰ ਭਇਓ ਸੋ ਭੀ ਕੰਸ ਮਾਰ ਦਇਓ, ਤੇ
ਸ਼ੋਕ ਬੜਵਾ ਕੀ ਲਾਟੈ ਮਨ ਮੈਂ ਜਗਤ ਹੈ। ਪਰੀ ਹੈਗੀ।
ਪਰੀ ਹੈਗੀ ਦਾਸੀ ਮਹਾ ਮੋਹ ਹੂੰ ਕੀ ਫਾਸੀ।
ਬੀਚ ਗਈ ਮਿਟ ਸੋਭਾ।
ਬੀਚ ਤੇ ਵਿਸਰਾਮ, ਬੀਚ ਤੇ ਵਿਸਰਾਮ।
ਪਰੀ ਹੈਗੀ ਦਾਸੀ ਮਹਾ ਮੋਹ ਕੀ ਫਾਸੀ, ਬੀਚ ਗਈ ਮਿਟ ਸੋਭਾ ਪੈ ਉਦਾਸੀ ਹੀ ਭਗਤ ਹੈ। ਕਹਿ ਦੋ ਤੁਮ ਨਾਥ ਹੋਇ ਸਨਾਥ ਹਮ ਹੂੰ ਪੈ ਹਮ ਹੂੰ ਪੈ ਹੁੰਜੈ।
ਹੂਜੈ।
ਪਤ ਕੀ ਨ ਗਤ ਔਰ ਤਨ ਕੀ ਨ ਗਤ ਹੈ। ਭਈ ਉਪਹਾਸੀ ਦੇਹ ਪੂਤਨ ਬਿਨਾਸੀ, ਅਬਨਾਸੀ ਤੇਰੀ ਹਾਸੀ ਹਮੈ ਗਾਸੀ ਸੀ ਲਗਤ ਹੈ। ਸਵਈਆ। ਪਾਂਚਵੋ ਪੁੱਤਰ ਭਇਓ ਸੁਨ ਕੰਸ ਸੋ ਪਾਥਰ ਸੋ ਹਨ ਮਾਰ ਦਇਓ ਹੈ।
ਕੰਸ ਤੇ ਵਿਸਰਾਮ ਲਾ।
ਪਾਂਚਵੋ ਪੁੱਤਰ ਭਇਓ ਸੁਨ ਕੰਸ ਸੋ ਪਾਥਰ ਸੋ ਹਨ ਮਾਰ ਦਇਓ ਹੈ। ਸਵਾਸ ਗਇਓ ਨਭ ਕੇ ਮਗ ਮੈਂ, ਤਨ ਤਾ ਕੋ ਕਿਦੋ ਜਮਨਾ ਮੈਂ ਗਇਓ ਹੈ। ਸੋ ਸੁਨ ਕੈ ਪੁਨ ਸਰੋਨਨ ਦੇਵਕੀ, ਸ਼ੋਕ ਸੋ ਸਾਸ ਉਸਾਸ ਲਇਓ ਹੈ। ਮੋਹ ਭਇਓ ਅਤ ਤਾ ਦਿਨ ਮੈਂ, ਮਨੋ ਯਾਹੀ ਤੇ ਮੋਹ ਪ੍ਰਕਾਸ਼ ਭਇਓ ਹੈ। ਦੇਵਕੀ ਬੇਨਤੀ ਬਾਚ। ਕਬਿਤ। ਪੁੱਤਰ ਭਇਓ ਛਠੋ ਬੰਸ ਸੋ ਭੀ ਮਾਰ ਡਾਰਿਓ। ਪੁੱਤਰ ਭਇਓ ਛਠੋ ਬੰਸ।
ਪੁੱਤਰ ਭਇਓ ਛਠੋ ਬੰਸ।
ਪੁੱਤਰ ਭਇਓ ਛਠੋ ਬੰਸ ਕੰਸ।
ਸੋ ਭੀ ਮਾਰ ਡਾਰਿਓ ਮਾਰ ਡਾਰਿਓ ਕੰਸ।
ਪੁੱਤਰ ਭਇਓ ਛਠੋ ਬੰਸ ਸੋ ਭੀ ਮਾਰ ਡਾਰਿਓ ਕੰਸ। ਦੇਵਕੀ ਪੁਕਾਰੀ ਨਾਥ ਬਾਤ ਸੁਣ ਲੀਜੀਐ, ਕੀਜੀਐ ਅਨਾਥ ਨਾ ਸਨਾਥ ਮੇਰੇ ਦੀਨਾ ਨਾਥ।
ਕੀਜੀਐ ਅਨਾਥਨ ਸਨਾਥ ਮੇਰੇ ਦੀਨਾਨਾਥ। ਹਮੈ ਮਾਰ ਦੀਜੈ ਕੇ ਜਾ ਕੋ ਮਾਰ ਦੀਜੀਐ। ਕੰਸ ਵੱਡੋ ਪਾਪੀ ਜਾ ਕੋ ਲੋਕ ਪਇਓ ਜਾਪੀ। ਸੋਈ ਕੀਜੀਐ ਹਮਾਰੀ ਦਸ਼ਾ ਜਾਤੇ ਸੁਖ ਦੀਜੀਐ।
ਸੁਖੀ।
ਸਰੋਨਨ ਮੈਂ ਸੁਨ ਆਸਵ।
ਸੁਖੀ ਹੈ ਇੱਥੇ।
ਕਿੱਥੇ ਸੁਖੀ ਪਾਠ ਹੈ? ਜਾਤੇ ਸੁਖੀ ਜੀਜੀਐ। ਸਰੋਨਨ ਮੈਂ ਸੁਨ ਅਸ ਵਾਰੀ ਗਜ ਵਾਰੀ ਕਰੋ। ਲਾਈ ਲਾਈਐ ਨ ਢੀਲ ਅਬ ਦੋ ਮੈਂ ਏਕ ਕੀਜੀਐ।
ਲਾਈਐ ਨ ਇਤ ਛਠਵਾਂ ਪੁੱਤਰ ਬਧ ਹੈ।
ਉੱਤੋਂ ਪੜ੍ਹਦੇ ਦੁਬਾਰਾ ਕਵਿਤ ਪਤਾ ਲੱਗ ਜਾਏ।
ਕਵਿਤ ਪੁੱਤਰ ਭਇਓ ਛਠੋ ਬੰਸ ਸੋ ਭੀ ਮਾਰ ਡਾਰਿਓ ਕੰਸ। ਦੇਵਕੀ ਪੁਕਾਰੀ ਨਾਥ ਬਾਤ ਸੁਨ ਲੀਜੀਐ। ਕੀਜੀਐ ਅਨਾਥਨ ਸਨਾਥ ਮੇਰੇ ਦੀਨਾਨਾਥ, ਹਮੈ ਮਾਰ ਦੀਜੀਐ ਕਿ ਯਾ ਕੋ ਮਾਰ ਦੀਜੀਐ। ਕੰਸ ਬਡੋ ਪਾਪੀ ਜਾ ਕੋ ਲੋਕ ਭਇਓ ਜਾਪੀ, ਸੋਈ ਕੀਜੀਐ ਹਮਾਰੀ ਦਸ਼ਾ ਜਾਤੇ ਸੁਖੀ ਜੀਜੀਐ। ਸਰੌਨਨ ਮੈਂ ਸੁਨ ਅਸ ਵਾਰੀ ਗਜ ਵਾਰੀ ਕਰੋ, ਲਾਈਐ ਨ ਢੀਲ ਅਬ ਦੋ ਮੈਂ ਏਕ ਕੀਜੀਐ। ਇਤ ਛਠਵਾਂ ਪੁੱਤਰ ਬਧ ਹੈ। ਅਠ ਅਥ ਬਲਭਦਰ ਜਨਮ। ਸਵਈਆ। ਜੋ ਬਲਭਦਰ ਭਇਓ ਗਰਭਾਂਤਰ ਤਉ ਦੁਹੂ।
ਗਰਭਾਂਤਰ ਇਕੱਠਾ ਗਰਭ ਦੇ ਅੰਦਰ ਜੋ ਬਲਭੱਦਰ ਜੀ ਆਏ।
ਜੋ ਬਲਭਦਰ ਭਇਓ ਗਰਭਾਂਤਰ ਤਉ ਦੁਹੂ ਬੈਠ ਕੇ ਮੰਤਰ ਕਰਿਓ ਹੈ। ਤਾਹੀ ਤੇ ਮੰਤਰ ਕੇ ਜੋਰ ਸੋ ਕਾਢ ਕੇ ਰੋਹਨੀ ਕੇ ਉਰ ਬੀਚ ਧਰਿਓ ਹੈ।
ਕਾਢ ਕੇ ਤੇ ਵਿਸਰਾਮ ਲਾਇਓ।
ਤਾਹੀ ਤੇ ਮੰਤਰ ਕੇ ਜੋਰ ਸਿਉ ਕਾਢ ਕੇ ਰੋਹਨੀ ਕੇ ਉਰ ਬੀਚ ਧਰਿਓ ਹੈ। ਕੰਸ ਕਦਾਚ ਹਨੈ ਸਿਸ ਕੋ, ਤਿਹ ਤੇ ਮਨ ਮੈਂ ਬਸਦੇਵ ਡਰਿਓ ਹੈ। ਸੇਖ ਮਨੋ ਜਗ ਦੇਖਨ ਕੋ, ਜਗ ਭੀਤਰ ਰੂਪ ਨਵੀਨ ਕਰਿਓ ਹੈ। ਦੋਹਰਾ।
ਸ਼ੇਸ਼ਨਾਗ ਦਾ ਅਵਤਾਰ ਸੀ ਬਲਭੱਦਰ। ਦੋਹਰਾ।
ਕ੍ਰਿਸ਼ਨ ਕ੍ਰਿਸ਼ਨ ਕਰ ਸਾਧ ਦੋ, ਬਿਸ਼ਨ ਕ੍ਰਿਸ਼ਨ ਪਤ ਜਾਸ।
ਬਿਸ਼ਨ ਕਿਸ਼ਨ ਪਤ ਜਾਸ।
ਕਿਸ਼ਨ।
ਹਾਂ, ਨਹੀਂ।
ਪਹਿਲਾਂ ਵੀ ਹੈਗੇ ਜੀ ਕ੍ਰਿਸ਼ਨ ਕ੍ਰਿਸ਼ਨ ਪਹਿਲਾਂ ਵੀ।
ਆ ਪਹਿਲਾਂ ਰਾਰੇ ਹੈਗੇ।
ਕ੍ਰਿਸ਼ਨ ਵਿਸ਼ਵ ਤਰਬੇ ਨਮਿਤ, ਤਨ ਮੈਂ ਕਰਿਓ ਪ੍ਰਕਾਸ਼। ਅਥ ਕ੍ਰਿਸ਼ਨ ਜਨਮ। ਸਵਈਆ। ਸੰਖ ਗਦਾ ਕਰ ਔਰ ਤਰਸੂਲ ਧਰੇ, ਤਨ ਕੌਚ ਵੱਡੇ ਵਡ ਭਾਗੀ।
ਤਰਸੂਲ ਤੇ ਵਿਸਰਾਮ ਲਾ।
ਸੰਖ ਗਦਾ ਕਰ ਔਰ ਤਰਸੂਲ ਧਰੇ, ਤਨ ਕੌਚ ਵੱਡੇ ਬੜ ਭਾਗੀ। ਨੰਦ ਗਹਿ ਕਰ ਸਾਰੰਗ ਸਾਰੰਗ।
ਨੰਦਗ ਹੈ।
ਨੰਦਗ।
ਹਾਂ, ਨੰਦਗ। ਨੰਦਗ ਹੈ ਕਰ ਸਾਰੰਗ ਸਾਰੰਗ।
ਪੀਤ ਧਰੈ ਪਟ ਪੈ ਅਨੁਰਾਗੀ, ਸੋਈ ਹੁਤੀ ਜਨਮਿਓ ਇਹ ਕੇ ਗ੍ਰਹਿ। ਕੈ ਡਰ ਪੈ ਮਨ ਮੈਂ ਉਠ ਜਾਗੀ, ਦੇਵ ਕੀ ਪੁੱਤਰ ਨ ਜਾਣਿਓ ਲਖਿਓ ਹਰ।
ਹਰ।
ਦੇਵ ਕੀ ਪੁੱਤਰ ਨ ਜਾਣਿਓ ਲਖਿਓ ਹਰ, ਕੈ ਕੈ ਪ੍ਰਣਾਮ ਸੋ ਪਾਇਨ ਲਾਗੀ। ਦੋਹਰਾ। ਲਖਿਓ ਦੇਵ ਕੀ ਹਰ ਮਨੈ, ਲਖਿਓ ਨ ਕਰ ਕਰ ਤਾਤ। ਲਖਿਓ।